ਘਰੇਲੂ ਕਲੇਸ਼ ਦੇ ਚਲਦੇ ਪਤਨੀ ਨੇ ਨਿਗਲੀ ਜ਼ਹਿਰੀਲੀ ਦਵਾਈ, ਪੇਕੇ ਪਰਿਵਾਰ ਨੇ ਜਵਾਈ ਤੇ ਲਾਏ ਕਤਲ ਦੇ ਦੋਸ਼। ਅਕਸਰ ਹੀ ਘਰਾਂ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ ਤੇ ਪਤੀ ਪਤਨੀ ਦਾ ਰਿਸ਼ਤਾ ਅਜਿਹਾ ਹੁੰਦਾ ਹੈ ਜਿਸ ਦੇ ਵਿੱਚ ਨੋਕ ਝੋਕ ਹੈ ਜਿਹੜੀ ਉਹ ਚੱਲਦੀ ਹੀ ਰਹਿੰਦੀ ਹੈ, ਪਰ ਕਈ ਵਾਰ ਇਹ ਘਰੇਲੂ ਕਲੇਸ਼ ਹੈ ਜਿਹੜਾ ਐਡਾ ਵੱਡਾ ਰੂਪ ਧਾਰ ਕਰ ਲੈਂਦਾ ਹੈ ਕਿ ਆਪਣੀ ਜਾਨ ਤੱਕ ਤੇ ਬਣ ਆਉਂਦੀ ਹੈ। ਤਾਂ ਇਸ ਦੌਰਾਨ ਹੀ ਪਤੀ ਪਤਨੀ ਦਾ ਘਰੇਲੂ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ ਗੁਰਦਾਸਪੁਰ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਕਿ ਪਤੀ ਪਤਨੀ ਦੋਵੇਂ ਆਪਸ ਦੇ ਵਿੱਚ ਲੜੇ, ਜਿਸ ਤੋਂ ਬਾਅਦ ਪਤਨੀ ਦੇ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਲਈ ਗਈ ਅਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤੇ ਜਦੋਂ ਪੇਕੇ ਪਰਿਵਾਰ ਨੂੰ ਪਤਾ ਲੱਗਦਾ ਹੈ ਤਾਂ ਪੇਕੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਕੁੜੀ ਨੂੰ ਮਾਰਿਆ ਗਿਆ, ਉਸ ਦਾ ਕਤਲ ਕੀਤਾ ਗਿਆ ਹੈ। ਤੇ ਇਸ ਦੌਰਾਨ ਸਹੁਰਾ ਪਰਿਵਾਰ ਵੀ ਆਪਣਾ ਪੱਖ ਰੱਖਦਾ ਹੈ ਤੇ ਸਹੁਰੇ ਪਰਿਵਾਰ ਦੇ ਵਿੱਚ ਜਿਹੜੀ ਉਸ ਮ੍ਰਿਤਕ ਲੜਕੀ ਦੇ ਬੱਚੇ ਨੇ, ਬੱਚਿਆਂ ਦੇ ਵੱਲੋਂ ਵੀ ਆਪਣੀ ਮਾਂ ਦੀ ਉਹ ਗਲਤੀ ਕੱਢੀ ਜਾ ਰਹੀ ਹੈ। ਤਾਂ ਪੂਰਾ ਮਾਮਲਾ ਕੀ ਸੀ, ਇਸ ਬਾਰੇ ਜਦੋਂ ਬਿਆਨਬਾਜ਼ੀ ਹੁੰਦੀ ਹੈ ਤਾਂ ਸਾਰੇ ਬਿਆਨ ਜਦੋਂ ਸੁਣੇ ਜਾਂਦੇ ਨੇ ਤਾਂ ਪਤਾ ਲੱਗਦਾ ਹੈ ਕਿ ਪਤਨੀ ਦੇ ਵੱਲੋਂ ਖੁਦ ਹੀ ਦਵਾਈ ਖਾਧੀ ਗਈ। ਹਾਲਾਂਕਿ ਸਪਸ਼ਟ ਨਹੀਂ ਹੋ ਪਾਇਆ, ਪੋਸਟਮਾਰਟਮ ਹਾਲੇ ਕੀਤਾ ਜਾ ਰਿਹਾ ਹੈ, ਜਿਸ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਤਾਂ ਆਓ ਸੁਣਦੇ ਹਾਂ ਦੋਵੇਂ ਪੱਖਾਂ ਦੇ ਬਿਆਨ ਅਤੇ ਪੁਲਿਸ ਦੇ ਬਿਆਨ ਨੂੰ।
ਰਗਾ ਜੋ ਹਜੇ ਮੌਕਾ ਵੇਖਿਆ ਜਾ ਸਕਦਾ, ਜ਼ਬਰਦਸਤੀ ਸੂਆ ਪਰੇਡ ਵੀ ਹੋਇਆ, ਗਲੇ 'ਚ ਖੂਨ ਵਗਣ ਡਿਆ। ਕਾਰਾ ਕੀਤਾ ਤਾਂ ਕੈਪਟਨ ਨੇ ਕੀਤਾ, ਸਾਡੇ ਜਵਾਈ ਨੇ ਕੀਤਾ, ਬਾਕੀ ਕੋਈ ਜੇ ਆਖੇ ਨਜਾਇਜ਼ ਅਸੀਂ ਹੋਰ ਕਿਸੇ।
ਕੈਪਟਨ ਸਿੰਘ ਜਿਹੜੇ ਉਹ ਤੁਹਾਡੇ ਜਵਾਈ ਨੇ?
ਜਵਾਈ ਹੈ। ਜੋ ਕਾਰਾ ਕੀਤਾ ਇਹਨੇ ਕਰ ਕਰਾ ਕੇ ਤੇ ਬੋਰੀ 'ਚ ਪਾ ਕੇ ਤੇ ਹਸਪੀਟਲ ਜਾਂਦਾ ਦਿਓਲ ਮਰੀ ਨੂੰ ਲੈ ਕੇ ਆਏ। ਜੇ ਬਾਕੀ ਵੀਡੀਓ ਬਣ ਸਕਦੀ ਤੇ ਇਹ ਕਿਉਂ ਨਹੀਂ ਬਣ ਸਕਦੀ?
ਸੋ ਕਿੰਨੇ ਸਾਲ ਕਿੰਨੇ 13 ਸਾਲ ਹੋ ਗਏ।
13 ਸਾਲ ਹੋ ਗਏ ਜੀ। ਹਾਂਜੀ, ਪਰ ਵਿੱਚੋਂ ਹੀ ਇਹਨਾਂ ਦੀ ਤਕਰੀਬਨ ਬਣੀ ਹੀ ਨਹੀਂ ਗਈ।
ਹਾਂਜੀ, ਬਣੀ ਨਹੀਂ।
ਆਹ ਦੋ ਬੱਚੇ ਆ।
ਕਿੰਨੇ ਬੱਚੇ ਆ ਲੜਕੀ ਦੇ? ਦੋ ਬੱਚੇ ਆ, ਠੀਕ ਹੈ।
ਤੇ ਜਦੋਂ ਇਹਨੇ ਬਾਹਰੋਂ ਆਉਣਾ ਸੀ, ਇਹਦੇ ਵਾਰਨਿੰਗ ਇਸ ਚੈਲੰਜ ਇਹ ਸੀ ਕਿ ਮੈਨੂੰ ਆ ਲੈਣ ਦਿਓ, 2-3 ਦਿਨਾਂ 'ਚ ਮੈਂ ਤਾਰੇ ਦਿਖਾ ਦਿਆਂਗਾ ਮੈਂ ਕੀ ਆ ਤੇ ਇਹ ਕੀ ਆ।
ਹਾਂਜੀ ਜੀ। ਨਹੀਂ, ਤਾਰੇ ਦਿੱਤੀ ਗਈ ਹੈ ਘਰ 'ਚ ਲੜਕੀ ਨੂੰ ਦਿੱਤੀ ਗਈ ਹੈ।
ਘਰ 'ਚ ਉਹ ਕੁੜੀ ਨੂੰ ਸਾਡੀ ਨੂੰ। ਹਾਂਜੀ, ਤੇ ਨਹੀਂ ਹੋਇਆ ਤੇ ਨਹੀਂ ਹੋਈ, ਦੱਸਿਆ ਤਾਂ ਨਹੀਂ, ਜਦੋਂ ਹੋਇਆ ਹੀ ਨਹੀਂ ਤਾਂ ਕਿੱਦਾਂ ਹੀ ਕਹਿ ਦਈਏ। ਆ ਅਸਲੀ ਵੇਖਿਆ, ਅੱਖੀ ਵੇਖ ਲਓ ਤੁਸੀਂ, ਵੇਖੋ ਜਾ ਕੇ ਮੌਕਾ ਵੇਖੋ।
ਠੀਕ ਹੈ।
ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆਈਆਂ, ਉਹਨੂੰ ਚੈੱਕ ਕਰੋ, ਖੂਨ ਵਗਣ ਡਿਆ ਤੇ ਟੀਕਾ ਲੱਗਾ ਉੱਥੇ ਜ਼ਹਿਰ ਦਾ ਜੀ।
ਨਹੀਂ, ਇੱਕ ਪਾਸੇ ਦੂਸਰੇ ਪਾਸੇ ਜਿਹੜਾ ਲੱਗ ਰਿਹਾ ਤੁਹਾਨੂੰ ਸ਼ੱਕ ਆ ਕਿ ਕੋਈ ਚੀਜ਼ ਇੰਜੈਕਸ਼ਨ ਦਿੱਤਾ ਗਿਆ।
ਹੁਣ ਵੇਖੀ ਨਾ ਲਾ। ਹਾਂ, ਚੀਜ਼ ਲਾਈ ਅੱਗੇ ਟੀਕਾ ਲੱਗਾ ਗਿਆ ਜੀ, ਕੋਈ ਦਿੱਤਾ ਨਹੀਂ ਗਿਆ। ਇਹ ਇੱਕ ਚੱਲਿਆ ਪੂਰਾ ਬਾਕਸਿੰਗ ਵੀ ਚੱਲੀ ਆ, ਕੰਨ ਖਾਦੇ ਧੌਣ ਚ ਵੇਖੋ ਜਾ ਕੇ ਮੌਕਾ ਦੇਖੋ।
ਦੇਖੋ ਜੀ, ਸਾਨੂੰ ਨਾ ਰਿਪੋਰਟ ਤੇ ਭਰੋਸਾ ਵਾ।
ਤੁਸੀਂ ਕੀ ਲੱਗਦੇ?
ਜਿਹੜੀ ਕੱਲ ਨੂੰ ਮੈਂ ਉਹਦਾ ਜੇਠ ਜਾਂ ਪਿਤਾ ਵੀ ਲਾ
ਤੁਸੀਂ ਕੀ ਲੱਗਦੇ?
ਸਾਡੇ ਤੇ ਵੀ ਕੋਈ ਕੀ
ਲਓ,
ਠੀਕ ਹੈ ਜੀ,
ਇਤਬਾਰ ਕਰੋਗੇ ਸਿੰਮੂ?
ਪਿਤਾ ਲਾ ਲਓ, ਮੈਂ ਆਪਣੇ ਭਰਜਾਈ ਕਦੀ ਕਿਹਾ ਨਹੀਂ, ਬੇਟਾ ਕਰਕੇ ਗੱਲ ਕੀਤੀ ਅੱਜ ਤੱਕ।
ਠੀਕ ਹੈ ਜੀ।
ਜਿਹੜੇ ਜਿੰਨੇ ਇਲਜ਼ਾਮ ਲਾਏ ਨਾ, ਸਾਡਾ ਭਰਾ ਵਾ ਇੱਕ ਸਾਧ ਬੰਦਾ।
ਜੀ ਜੀ ਜੀ।
ਮੈਂ ਜਿਹੜੀ ਗੱਲ ਕਹੀ ਗਈ ਆ ਨਾ ਵੀ ਉਹਨੂੰ ਮਾਰਿਆ ਵਾ, ਉਹ 'ਤੇ ਬੜੇ ਇਲਜ਼ਾਮ ਲੱਗੇ ਆ।
ਜੀ ਜੀ। ਜੀ ਜੀ।
ਬਾਕੀ ਆ ਉਹਦੀ ਬੇਟੀ ਆ, ਇਹਨੂੰ ਆਪਾਂ ਨਾ, ਮੈਂ ਆਪਣੇ ਬੱਚੇ ਦੀ ਕਸਮ ਖਾ ਕੇ ਕਹੂੰਗਾ, ਜੋ ਕਹੂਗੀ ਇਹ ਆਪੇ ਦੱਸ ਦੂਗੀ ਵੀ ਕੀ ਹਿਸਾਬ ਕਿਤਾਬ ਆ।
ਅਸੀਂ ਇਹ ਵੀ ਕਸਮ ਖਾਂਦੇ ਆ ਵੀ ਅਸੀਂ ਇਹਨੂੰ ਕੁਛ ਸਿਖਾਇਆ ਹੋਵੇ ਵੀ ਤੂੰ ਆਪ ਬੋਲੀ।
ਨਾ ਬੇਟਾ ਕੀ? ਹਾਂਜੀ,
ਅਸੀਂ ਇਹ ਵੀ ਕਸਮ ਖਾਂਦੇ ਆ, ਆਪਣੇ ਧੀਆਂ ਪੁੱਤਾਂ ਤੱਕ ਖਾਂਦੇ ਆ।
ਠੀਕ ਹੈ।
ਕਹਿਣਾ ਚਾਹੁੰਦੇ ਕੁਝ?
ਮੰਮਾ ਨੇ ਖੁਦ ਖਾਧੀ, ਪਾਪਾ ਦਾ ਕੋਈ ਕਸੂਰ ਨਹੀਂ। ਪਾਪਾ 7 ਸਾਲਾਂ ਬਾਅਦ ਬਾਹਰੋਂ ਆਏ ਸੀ।
ਠੀਕ ਹੈ ਜੀ। ਸੋ
ਇਹਨਾਂ ਦਾ ਇੱਕ ਇਲਜ਼ਾਮ ਹੈ ਕਿ ਉਹ ਘਰ ਫੋਨ ਨਹੀਂ ਸੀ ਕਰਦਾ ਆਪਣੀ ਘਰਵਾਲੀ ਨੂੰ।
ਠੀਕ ਹੈ ਜੀ।
ਪੁੱਤ ਦੱਸੋ।
ਤੇ ਰੋਜ਼ ਸੱਤ ਸੱਤ, ਤਿੰਨ ਤਿੰਨ, ਚਾਰ ਵਾਰੀ ਫੋਨ ਕਰਦੇ ਸੀ ਪਾਪਾ।
ਉਹ ਤੇ ਚਲੋ ਡਿਟੇਲਾਂ ਵੀ ਆ ਹੀ ਜਾਣੀਆਂ।
ਲੜਕੀ ਆ ਸੁਖਵਿੰਦਰ ਕੌਰ।
ਹਾਂਜੀ।
ਇਹਦੇ ਪੇਕੇ ਹੈਗੇ ਆ ਪਿੰਡ ਪੰਡੋਰੀ ਬੈਂਸਾਂ ਜੀ, ਗੁਰਦਾਸਪੁਰ ਦੇ ਲਾਗੇ।
ਜੀ।
ਤੇ ਇਹਦੇ ਸਹੁਰੇ ਹੈਗੇ ਆ ਪਿੰਡ ਮਠੋਲੇ ਜੀ, ਥਾਣਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਹਾਂਜੀ।
ਤੇ ਉਹ ਕਿਤੇ ਦੋਵਾਂ ਪਤੀ ਪਤਨੀ ਨਾਲ ਝਗੜਾ ਚੱਲਦਾ ਸੀ ਪਹਿਲਾਂ ਕਿ ਪੁਰਾਣਾ ਪਤਾ ਪਤੀ ਬਾਹਰ ਬੂਰ ਰਹਿੰਦਾ ਵਾ। ਹੁਣ ਕਿਤੇ ਬਾਹਰੋਂ ਆਇਆ ਸੀ ਤੇ ਫਿਰ ਝਗੜਾ ਆਇਆ ਵਾ 11 ਤਰੀਕ ਨੂੰ।
ਠੀਕ ਹੈ ਜੀ।
ਤੇ ਉਹ ਮੁੜ ਕੇ ਇਹਨਾਂ ਨੇ ਝਗੜਾ ਤੇ ਉਹਨੇ ਦਵਾਈ ਖਾ ਲਈ ਆ ਜੀ, ਇਹਨਾਂ ਦਾਖਲ ਕਰਾਤਾ ਜੋਲ ਹਸਪਤਾਲ। ਉੱਥੇ ਇਲਾਜ ਦੌਰਾਨ ਕੋਈ ਲੜਕੀ ਦੀ ਮੌਤ ਹੋ ਗਈ ਆ। ਤੇ ਜਿਹੜਾ ਵਾ ਲੜਕੀ ਦੇ ਬਾਪ ਪ੍ਰੀਤਮ ਸਿੰਘ ਦੇ ਚਲੋ ਪੰਡੋਰੀ ਬੈਂਸ ਦੇ ਬਿਆਨ ਤੇ ਆਪਾਂ ਪਰਚਾ ਦਰਜ ਕਰ ਦਿੱਤਾ ਜੀ, ਜੋ ਕਾਨੂੰਨ ਮੁਤਾਬਕ ਕਾਰਵਾਈ ਆਪਾਂ ਕਰਤੀ ਹੈ ਜੀ। ਜਿਹੜਾ ਦੋਸ਼ੀ ਹੈ ਜੀ, ਉਹ ਸਾਡੀ ਗ੍ਰਿਫਤਾਰ ਕਰਕੇ ਜਲਦੀ ਫਿਰ ਨੂੰ ਤੇ ਆਪਾਂ ਪੇਸ਼ ਅਦਾਲਤ ਕਰ। ਉਹਨਾਂ ਦੋਸ਼ ਹੈ ਵੀ ਸਾਡੀ ਲੜਕੀ ਨਾਲ ਝਗੜਾ ਮਾਰ ਕਟਾਈ ਕਰਦਾ ਸਾਡਾ ਜਿਹੜਾ ਜਵਾਈ ਹੈ ਜੀ। ਠੀਕ ਹੈ ਜੀ। ਤੇ ਉਹ ਤੋਂ ਤੰਗ ਆ ਕੇ ਤੇ ਇਹਨੇ ਹੋਰ ਦਾ ਦਵਾਈ ਇਹਨੇ ਦੇ ਦਿੱਤੀ ਹੈ ਜ਼ਬਰਦਸਤੀ ਉਹਨੂੰ, ਜੋ ਵੀ ਹੈਗਾ ਜੀ ਉਹਦੇ ਮੁਤਾਬਕ ਆਪਾਂ ਕਾਰਵਾਈ ਕੀਤੀ ਹੈ।
Chardikla Time TV ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।